ਕਿ ਐਸਜੀਪੀਸੀ ਕਿਵੇਂ ਬਣੀ ਤੇ ਸ਼੍ਰੋਮਣੀ ਅਕਾਲੀ ਦਲ ਕਿਉਂ ਬਣਾਇਆ ਗਿਆ। ਐਸਜੀਪੀਸੀ ਤੁਸੀਂ ਸਾਲ ਜਾਣਦੇ ਹੀ ਹੋ ਕਿ ਪਹਿਲੇ ਮਹੰਤਾਂ ਦਾ ਗੁਰੂ ਘਰਾਂ ਤੇ, ਸਾਰੇ ਗੁਰੂ ਘਰਾਂ ਤੇ ਮਹੰਤਾਂ ਦਾ ਕਬਜ਼ਾ ਸੀ। ਇਹ ਜਿਹੇ ਗਲਤ ਕੰਮ ਕਰਦੇ ਸੀ ਜਿਹੜਾ ਆਪਾਂ ਸਟੇਜ ਤੇ ਵੀ ਨਹੀਂ ਕਹਿ ਸਕਦੇ, ਸ਼ਰਮ ਆਉਂਦੀ ਕਹਿੰਦੇ। ਆਪਣੇ ਉਦੋਂ ਬਜ਼ੁਰਗਾਂ ਨੇ 104-5 ਸਾਲ ਪਹਿਲੇ ਇਕੱਠੇ ਹੋ ਕੇ ਮਹੰਤਾਂ ਤੋਂ ਆਜ਼ਾਦ ਕਰਾਏ ਗੁਰੂ ਘਰ ਸਾਰੇ ਆਪਣੇ, ਆਜ਼ਾਦ ਤਾਂ ਕਰਾ ਲਏ। ਦੇਖੋ ਕਿੰਨੇ ਬਜ਼ੁਰਗ ਸਿਆਣੇ ਸੀ, ਉਹ ਕਹਿੰਦੇ ਆਜ਼ਾਦ ਤਾਂ ਕਰਾ ਲਏ, ਅੱਗੇ ਤੋਂ ਨਾ ਹਮਲਾ ਹੋ ਜੇ, ਆਪਾਂ ਆਪਣੀ ਇੱਕ ਸਿਆਸੀ ਪਾਰਟੀ, ਸਿਆਸੀ ਤਾਕਤ ਬਣਾਈਏ। ਤੇ ਇੱਕ ਮਹੀਨੇ ਬਾਅਦ ਹੀ ਦੇਖੋ ਐਸਜੀਪੀਸੀ ਬਣਦੇ ਇੱਕ ਮਹੀਨੇ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਆ ਸ਼੍ਰੋਮਣੀ ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ ਜਿਵੇਂ ਕਾਂਗਰਸ ਹੈ, ਇਹ ਹੈ, ਉਹ ਹੈ। ਇਹਦੇ ਮਗਰ ਇੱਕ ਇਤਿਹਾਸ ਹੈ, ਇਹਦੇ ਮਗਰ ਇੱਕ ਸੋਚ ਹੈ, ਇਹਦੇ ਮਗਰ ਇੱਕ ਜ਼ਿੰਮੇਵਾਰੀ ਹੈ। ਆ ਸਿੱਖ ਕੌਮ ਦੀ ਫੌਜ ਹੈ ਜਿਹੜੀ ਆਪਾਂ ਨਵੀਂ ਜਨਰੇਸ਼ਨ ਜਿਹੜੀ ਆ ਗਈ ਹੈ ਹੌਲੀ ਹੌਲੀ ਭੁੱਲਦੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਇਸ ਲਈ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ। ਜਦੋਂ ਚਾਬੀਆਂ ਦਾ ਮੋਰਚਾ ਆਜ਼ਾਦੀ ਤੋਂ ਪਹਿਲੇ ਜਿੱਤਿਆ ਸੀ, ਮਹਾਤਮਾ ਗਾਂਧੀ ਨੇ ਪਹਿਲੀ ਚਿੱਠੀ ਲਿਖੀ ਸੀ ਅਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਪਹਿਲੀ ਆਜ਼ਾਦੀ ਦੀ ਲੜਾਈ ਜਿੱਤ ਗਏ ਹੋ। ਦੇਖੋ ਕਿ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ ਆਪਾਂ ਨੂੰ। ਜਿਹੜਾ ਹੁਣ ਆ ਦਿੱਲੀ ਗੁਰਦੁਆਰਾ ਕਮੇਟੀ ਵੀ ਹੈ ਨਾ, ਇੱਥੇ ਵੀ ਪਹਿਲੇ ਦੂਜਿਆਂ ਦਾ ਕਬਜ਼ਾ ਸੀ ਮਹੰਤਾਂ ਦਾ। ਜਿਹੜੇ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਤੁਹਾਨੂੰ ਪਤਾ ਕਿਹਨੇ ਬਣਾਈ ਹੈ? ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਚੋਂ ਆ ਕੇ ਆਪਣੇ ਇੱਥੇ ਮੋਰਚੇ ਲਾਏ, ਇੱਥੇ ਮੋਰਚੇ ਲਾਏ ਤੇ ਇੱਥੋਂ ਦੇ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਕਿਸ ਵਾਸਤੇ? ਕਿ ਕੌਮ ਨੂੰ ਆਪਣਾ ਹੱਕ ਹੋਣਾ ਚਾਹੀਦਾ ਹੈ, ਆਪਣੀ ਕੌਮ ਗੁਰੂ ਘਰਾਂ ਦੀ ਸੇਵਾ ਕਿਵੇਂ ਹੋਣੀ ਚਾਹੀਦੀ ਹੈ ਤੇ ਮਰਿਆਦਾ ਕੀ ਹੋਣੀ ਚਾਹੀਦੀ ਹੈ। ਤੇ ਤੁਹਾਨੂੰ ਸ਼ਾਇਦ ਪਤਾ ਨਾ ਹੋਵੇ, ਆਪਣੇ ਬਲਵਿੰਦਰ ਸਿੰਘ ਭੂੰਦੜ ਸਾਹਿਬ ਪਹਿਲੇ ਜਥੇ 'ਚ ਜਿਹੜੇ ਆਪਣੇ ਸਾਡੇ ਮੇਰੇ ਆਪਣੇ ਸਾਥੀ ਹੈ, ਜਿਹੜੇ ਮੇਰੇ ਤੋਂ ਪਹਿਲੇ ਥੋੜ੍ਹੀ ਦੇਰ ਵਾਸਤੇ ਪ੍ਰਧਾਨ ਵੀ ਸੀ ਤੇ ਹੁਣ ਆਪਣੇ ਦਿੱਲੀ ਦੇਖ ਰਹੇ, ਸਾਰੇ ਜਾਣਦੇ ਹੋ ਭੂੰਦੜ ਸਾਹਿਬ ਨੂੰ। ਸਭ ਤੋਂ ਪਹਿਲੇ ਜਥੇ 'ਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਦੇ ਪਹਿਲੇ ਜਥੇ 'ਚ ਉਹ ਗਏ ਸੀ। ਮਕਸਦ ਕੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ? ਕਿ ਮੈਨੇਜਮੈਂਟ ਕੌਮ ਕੋਲੇ ਆਏ। ਆਪਣੀ ਕੌਮ ਹੈ ਜਿਹੜੀ ਕੱਲੀ ਆਪਣੀ ਕੌਮ ਹੈ ਦੁਨੀਆ ਵਿੱਚ ਜਿਹੜਾ ਡੈਮੋਕ੍ਰੈਟਿਕ ਤਰੀਕੇ ਨਾਲ ਇਲੈਕਸ਼ਨ ਰਾਹੀਂ ਆਮ ਸਿੱਖ ਵੋਟ ਪਾ ਕੇ ਕਮੇਟੀ ਬਣਾਉਂਦਾ ਹੈ ਆਪਣੇ ਗੁਰੂ ਘਰਾਂ ਦੀ ਮਰਿਆਦਾ ਰੱਖਣ ਵਾਸਤੇ, ਸੇਵਾ ਕਰਨ ਵਾਸਤੇ, ਸਾਰੇ ਪ੍ਰਬੰਧ ਕਰਨ ਵਾਸਤੇ। ਆ ਕੌਮ ਦੀ ਜਾਇਦਾਦ ਹੈ। ਤੇ ਮੈਂ ਅੱਜ ਇਹ ਕਹਿਣਾ ਚਾਹਣਾ ਕਿ ਜਿਹੜੀਆਂ ਕੌਮ ਦੀਆਂ ਇੰਸਟੀਟਿਊਸ਼ਨਸ ਹੈ, ਆਪਣੀ ਕੌਮ ਦਾ ਫਰਜ਼ ਹੈ ਉਹਨਾਂ ਇੰਸਟੀਟਿਊਸ਼ਨਸ ਨੂੰ ਪ੍ਰੋਟੈਕਟ ਕਰਨਾ। ਉਹਨਾਂ ਦੇ ਖਿਲਾਫ ਬੋਲਣਾ ਸਹੀ ਮਾਇਨੇ ਤੇ ਗਲਤ ਹੈ। ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ, ਕੌਮ ਦੀ ਇੰਸਟੀਟਿਊਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆ ਆਪਣਾ ਮਿਨੀ ਪਾਰਲੀਮੈਂਟ ਹੈ। ਸਿਆਣੇ ਕਹਿੰਦੇ ਐ, ਜੇ ਕਿਸੇ ਦੇ ਪੇਕੇ ਤਕੜੇ ਹੋਣ ਨਾ, ਸਹੁਰੇ ਘਰ ਇੱਜ਼ਤ ਕਰਦਾ ਹੈ। ਤੁਹਾਡੇ ਸਾਰੇ ਆਪਾਂ ਜਿੰਨੀਆਂ ਵੀ ਦੁਨੀਆ 'ਚ ਆਪਾਂ ਭੈਣ ਭਰਾ ਬੈਠੇ ਆ, ਆਪਣੇ ਪੇਕੇ ਪੰਜਾਬ ਹੈ। ਪਰ ਹੋਇਆ ਕੀ, ਤਾਕਤਾਂ ਇੰਨੀਆਂ ਲੱਗੀਆਂ, ਉਹਨਾਂ ਨੇ ਦੇਖ ਲਿਆ ਕਿ ਆਹ ਕੌਮ ਬਹਾਦਰ ਕੌਮ ਹੈ, ਇਸ ਕੌਮ ਨੂੰ ਕਿਵੇਂ ਕੰਟਰੋਲ ਕੀਤਾ ਜਾਏ। ਉਹ ਕਹਿੰਦੇ ਇਸ ਕੌਮ ਨੂੰ ਐਂ ਕੰਟਰੋਲ ਕਰ ਸਕਦੇ ਆ, ਇਹਨਾਂ ਗੁਰੂ ਘਰਾਂ ਤੋਂ ਜਿੱਥੋਂ ਤਾਕਤ ਆਉਂਦੀ ਆ ਉਹਨਾਂ ਤੇ ਕੰਟਰੋਲ ਕਰ ਲਓ। ਦੇਖੋ ਕਿੰਨਾ ਬ੍ਰੇਨ ਤਾਕਤ ਲੱਗੀ ਹੈ। ਹੁਣ ਜੇ ਗੁਰੂ ਘਰਾਂ ਤੇ ਆਪਣੇ ਕੰਟਰੋਲ ਕਰ ਲੈਣਗੇ, ਮਰਿਆਦਾ ਕੰਟਰੋਲ ਕਰ ਲੈਣਗੇ, ਤੇ ਆਪਾਂ ਸਿਰ ਝੁਕਾਉਣੇ ਆ। ਦੇਖੋ ਕਿੱਡੀ ਵੱਡੀ ਸਾਜ਼ਿਸ਼ ਹੈ। ਹੁਣ ਤੁਸੀਂ ਹੌਲੀ ਹੌਲੀ ਦੇਖੋ ਕਿਵੇਂ ਚਲਦੇ ਚਲਦੇ ਤਖਤ ਹਜ਼ੂਰ ਸਾਹਿਬ ਜੀ ਦਾ ਜਿਹੜਾ ਐਕਟ ਹੈ ਉਹ ਬਦਲਿਆ ਗਿਆ। ਪਹਿਲੇ ਐਕਟ ਵਿੱਚ ਮੈਨੂੰ ਲੱਗਦਾ ਹੈ 3 ਜਾਂ 4 ਮੈਂਬਰ ਸ਼੍ਰੋਮਣੀ ਗੁਰਦੁਆਰਾ, 5 ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੋਮੀਨੇਟ ਕਰਦੀ ਸੀ ਮੈਨੇਜਮੈਂਟ ਵਾਸਤੇ। ਚੀਫ ਖਾਲਸਾ ਦੀਵਾਨ ਆਪਣੀ ਕੌਮ ਦੀ ਇੱਕ ਹੋਰ ਜਥੇ ਇੰਸਟੀਟਿਊਸ਼ਨ ਹੈ, ਉਹਦੇ ਮੈਂਬਰ ਆਉਂਦੇ ਸੀ। ਜਿਹੜੇ ਸਿੱਖ ਮੈਂਬਰ ਪਾਰਲੀਮੈਂਟ ਹੈ ਪੂਰੇ ਹਿੰਦੁਸਤਾਨ ਵਿੱਚ, ਉਹ ਸਿੱਖ ਪਾਰਲੀਮੈਂਟ ਮੈਂਬਰਾਂ ਵਿੱਚੋਂ ਪਾਰਲੀਮੈਂਟ ਦੇ ਮੈਂਬਰ ਜਾਂਦੇ ਸੀ, ਸਿੱਖ ਨੁਮਾਇੰਦੇ ਨੋਮੀਨੇਟ ਹੁੰਦੇ ਸੀ। ਮਹਾਰਾਸ਼ਟਰ ਤੋਂ ਸਿੰਘ ਸਭਾਵਾਂ ਤੋਂ ਵਿੱਚ ਮੈਂਬਰ ਹੁੰਦੇ ਸੀ, ਸਾਰੇ ਸਾਊਥ ਇੰਡੀਆ ਤੋਂ ਮੈਂਬਰ ਆ ਕੇ ਕਮੇਟੀ ਬਣੀ ਸੀ। ਉਹਨਾਂ ਨੇ ਕਿਹਾ ਕਿ ਇਹਦੇ ਤੇ ਕੰਟਰੋਲ ਕਰੋ, ਉਹ ਐਕਟ ਹੀ ਬਦਲ ਦਿੱਤਾ ਉਹਨਾਂ ਨੇ। ਹੁਣ ਕੀ ਕਰਤਾ ਕਿ ਸਾਰੇ ਮੈਂਬਰ ਨੋਮੀਨੇਟ ਕੀਤੇ ਜਾਣਗੇ ਮਹਾਰਾਸ਼ਟਰ ਸਰਕਾਰ ਤੋਂ। ਕੋਈ ਮਰਜ਼ੀ ਆਪਣੇ ਜਿਹੜੇ ਕੌਮ ਵਿੱਚ ਬਹੁਤ ਇਹੋ ਜਿਹੇ ਲੋਕ ਹੈ ਜਿਹੜੇ ਗਨਮੈਨਾਂ ਪਿੱਛੇ, ਦੋ ਗਨਮੈਨ ਪਿੱਛੇ ਬਹਿ ਜਾਣ ਬੰਦੂਕ ਵਾਲੇ, ਉਹਦੇ ਕਰਕੇ ਆਪਣੀ ਕੌਮ ਨੂੰ ਛੱਡ ਜਾਂਦੇ ਆ, ਛੋਟੀ ਛੋਟੀ ਚੇਅਰਮੈਨੀ ਕਰਕੇ ਛੱਡ ਜਾਂਦੇ ਆ। ਉਹ ਜਿਹੇ ਬੰਦੇ ਕਈ ਉੱਥੇ ਪ੍ਰਧਾਨ ਬਣੇ ਆ ਜਿਹੜੇ ਪਤਿਤ ਹੈ, ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ।
ਉਵੇਂ ਹੀ ਹੋ ਰਿਹਾ ਪਟਨਾ ਸਾਹਿਬ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਤੁਹਾਡੀ ਅਕਾਲੀ ਦਲ ਦੀ ਚੁਣੀ ਹੋਈ ਕਮੇਟੀ, ਉਹੀ ਤੁਸੀਂ ਦੂਜੇ ਪਾਸੇ ਭੇਜ ਦਿਓ। ਤੁਸੀਂ ਜਾਣਾ ਆਪਣੇ ਆਪ ਜਾਇਓ, ਕੋਈ ਸਿਆਸੀ ਪੋਲਿਟਿਕਸ ਜਿਹਨੇ ਕਰਨੀ ਹੈ ਉਹ ਕਿਸੇ ਪਾਰਟੀ ਜਾ ਕੇ ਕਰ ਸਕਦਾ ਹੈ, ਪਰ ਜਿੱਥੇ ਗੁਰੂ ਦਾ ਗੱਲ ਹੈ, ਜਿੱਥੇ ਆਪਣੀ ਸਿੱਖੀ ਦੀ ਗੱਲ ਹੈ, ਜੇ ਉਹੀ ਤੁਸੀਂ ਆਪਣੀ ਸਾਰੀ ਇੰਸਟੀਟਿਊਸ਼ਨ ਕਿਸੇ ਦੇ ਹੋਰ ਕੋਲੇ ਛੱਡ ਜਾਓ, ਆਹ ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਦੇਖੋ, ਅੰਗਰੇਜ਼ਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਤੋੜ ਸਕੇ, ਪਰ ਇਹਨਾਂ ਨੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਕਮੇਟੀ ਬਣਾਤੀ। ਅੱਜ ਤੱਕ ਨਹੀਂ ਹੋਇਆ। ਕਾਨੂੰਨ ਦੇ ਖਿਲਾਫ ਜਿੰਨੀਆਂ ਕਾਨੂੰਨ ਦੀਆਂ ਧੱਜੀਆਂ ਸਾਰੀਆਂ ਹੀ ਤੋੜ ਦਿੱਤੀਆਂ। ਹੋ ਹੀ ਨਹੀਂ ਸਕਦਾ ਸੀ, ਚਾਰ ਸਟੇਟਾਂ ਦਾ ਐਕਟ ਸਟੇਟ ਗਵਰਨਮੈਂਟ ਕਰ ਹੀ ਨਹੀਂ ਸਕਦੀ ਹੈ, ਪਰ ਕਰਤਾ। ਆ ਆਪਣੇ ਬੈਠੇ ਆ ਕਿੱਥੇ ਸੱਤ ਲੋਕ ਸੀ ਮੈਂਬਰ, ਕਿੱਥੇ ਆਪਣੇ ਲੋਕ ਆ ਬੈਠੇ ਆ ਸਾਡੇ ਹਰਿਆਣਾ ਕਮੇਟੀ ਦੇ ਮੈਂਬਰ ਹੈ। ਇਹਨਾਂ ਨੂੰ ਪੁੱਛੋ ਕੌਣ ਬਣਾਉਂਦਾ ਜੀ ਉੱਥੇ ਪ੍ਰਧਾਨ? ਹਰਿਆਣੇ ਦਾ ਮੁੱਖ ਮੰਤਰੀ। ਕਮੇਟੀ ਕੌਣ ਚਲਾਉਂਦਾ? ਫੈਸਲਾ ਕਰਦਾ ਹਰਿਆਣੇ ਦਾ ਮੁੱਖ ਮੰਤਰੀ ਕਿ ਆਹ ਕਮੇਟੀ ਦਾ ਮੈਂ ਪ੍ਰਧਾਨ ਹੋਊਗਾ, ਆਹ ਮੈਂਬਰ ਹੋਊਗਾ, ਆਹ ਆਹ ਹੋਊਗਾ। ਫਿਰ ਉਹ ਵੀ ਦੱਸਣਗੇ ਕਿ ਮਰਿਆਦਾ ਕੀ ਹੋਊਗੀ। ਜਦੋਂ ਕਿਸਾਨ ਐਜੀਟੇਸ਼ਨ ਸੀ, ਤੁਸੀਂ ਹੈਰਾਨ ਰਹਿ ਜਾਓਗੇ, ਕਿਉਂਕਿ ਕਮੇਟੀ ਹੁਣ ਐਸਜੀਪੀਸੀ ਕੋਲੇ, ਕੌਮ ਕੋਲ ਹੈ ਨਹੀਂ ਸੀ। ਹਰਿਆਣਾ ਪੁਲਿਸ ਗੁਰੂ ਘਰਾਂ 'ਚ ਰਹਿ ਰਹੀ ਸੀ ਕਿਉਂਕਿ ਕਮੇਟੀ ਉਹਨਾਂ ਕੋਲੇ ਸੀ। ਐਸਜੀਪੀਸੀ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦੀ ਮਿਹਰ ਰਹੀ, ਮੈਂਬਰ ਸਾਡੇ ਤਕੜੇ ਐ, ਬਹੁਤ ਤਾਕਤਾਂ ਲੱਗੀਆਂ ਅਕਾਲੀ ਦਲ ਨੂੰ ਦੋ ਫਾੜ ਕਰਨ ਵਾਸਤੇ। ਜੋ ਤੁਸੀਂ ਇੱਕ ਮੈਂ ਜਾਣਾ ਨਹੀਂ ਚਾਹੁੰਦਾ ਜੋ ਆਪਣੇ ਵਿੱਚ ਆ ਸਾਲ 'ਚ ਗੁਜ਼ਰਿਆ।
ਸੁਖਬੀਰ ਬਾਦਲ ਨੇ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਖਾਲਸਾ ਪੰਥ ਤੇ ਪੰਥਕ ਸੰਸਥਾਵਾਂ ਨੂੰ ਕਮਜ਼ੋਰ ਕਰਨ ਵਾਸਤੇ ਘਟੀਆ ਖੇਡਾਂ ਖੇਡੀਆਂ ਜਾ ਰਹੀਆਂ ਨੇ, ਜੋ ਸ਼ਾਂਤੀ ਤੇ ਆਪਸੀ ਭਾਈਚਾਰਕ ਸਾਂਝ ਲਈ ਬਹੁਤ ਹੀ ਵੱਡਾ ਖਤਰਾ ਬਣ ਸਕਦੀਆਂ ਨੇ। ਉਹਨਾਂ ਨੇ ਕਿਹਾ ਕਿ ਖਾਲਸਾ ਪੰਥ ਜਿਹੜਾ ਅਣਕਿਆਸੇ ਸਿਧਾਂਤਕ ਤੇ ਸਿਆਸੀ ਖਤਰੇ ਦੀ ਮਾਰ ਹੇਠ ਆ। ਉਹਨਾਂ ਨੇ ਕਿਹਾ ਕਿ ਦੇਸ਼ ਵਿੱਚ ਤਾਕਤਵਰ ਤੇ ਤੱਤ ਸਿੱਖਾਂ ਦੀਆਂ ਤਿੰਨੇ ਸਿਰਮੌਰ ਧਾਰਮਿਕ ਤੇ ਸਿਆਸੀ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਤੇ ਕਬਜ਼ੇ ਲਈ ਸਦੀਆਂ ਪੁਰਾਣੀ ਰਣਨੀਤੀ ਅਪਣਾ ਰਹੇ ਨੇ ਤੇ ਕੌਮ ਦੇ ਗੱਦਾਰਾਂ ਨੂੰ ਆਪਣੇ ਵੱਲ ਖਿੱਚਣ ਤੇ ਡਿਜੀਟਲ ਮੀਡੀਆ ਤੇ ਮੁੱਖ ਮੀਡੀਆ ਵਿੱਚ ਅਕਾਲੀ ਦਲ ਲੀਡਰਸ਼ਿਪ ਨੂੰ ਬਦਨਾਮ ਕਰਨ ਵਾਸਤੇ ਜ਼ਹਿਰੀਲਾ ਪ੍ਰਚਾਰ ਕਰ ਰਹੇ ਨੇ, ਤਾਂ ਜੋ ਸਿੱਖ ਕੌਮ ਨੂੰ ਗੁੰਮਰਾਹ ਕੀਤਾ ਜਾ ਸਕੇ। ਉਹਨਾਂ ਨੇ ਕਿਹਾ ਕਿ ਅਸੀਂ ਬੀਤੇ 13 ਸਾਲਾਂ ਦੇ ਵਿੱਚ ਪੰਜਾਬ ਵਿੱਚ ਵੇਖਿਆ ਕਿ ਕੌਮ ਨੂੰ ਗੁੰਮਰਾਹ ਕਰਨ ਵਾਸਤੇ ਝੂਠ ਦਾ ਪ੍ਰਚਾਰ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਆ। ਉਹਨਾਂ ਨੇ ਕਿਹਾ ਕਿ ਇਹਨਾਂ ਸਿੱਖਾਂ ਦੇ ਵਿਰੋਧੀ ਸਾਜ਼ਿਸ਼ਕਾਰਾਂ ਤੇ ਉਹਨਾਂ ਦੀਆਂ ਕਠਪੁਤਲੀਆਂ ਦਾ ਮਕਸਦ ਸਿੱਖਾਂ ਤੋਂ ਲੋਕਤੰਤਰੀ ਢੰਗ ਨਾਲ ਚੁਣੇ ਹੋਏ ਉਹਨਾਂ ਦੇ ਧਾਰਮਿਕ ਨੁਮਾਇੰਦਿਆਂ ਨੂੰ ਦਰਕਿਨਾਰੇ ਕਰਕੇ ਉਹਨਾਂ ਦੀਆਂ ਪਵਿੱਤਰ ਧਾਰਮਿਕ ਸੰਸਥਾਵਾਂ ਦਾ ਪ੍ਰਬੰਧ ਖੋਹਣਾ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਅਖੀਰਲਾ ਮਕਸਦ ਖਾਲਸਾ ਪੰਥ ਦੀ ਨਿਵੇਕਲੀ ਤੇ ਨਿਆਰੀ ਪਛਾਣ ਨੂੰ ਕਮਜ਼ੋਰ ਤੇ ਖਤਮ ਕਰਨਾ, ਜਿਸ ਵਾਸਤੇ ਇਤਿਹਾਸਿਕ ਗੁਰਧਾਮਾਂ ਦਾ ਕੰਟਰੋਲ ਆਪਣੇ ਹੱਥ ਵਿੱਚ ਲੈ ਰਹੇ ਨੇ ਤੇ ਗੈਰ ਸਿੱਖਾਂ ਦੇ ਮਨਸੂਬਿਆਂ ਮੁਤਾਬਕ ਇਹਨਾਂ ਨੂੰ ਚਲਾ ਰਹੇ ਨੇ।